ਦੋਸਤੋ, ਅੱਜ ਦੀ ਜਿਹੜੀ ਅਸੀਂ ਵੀਡੀਓ ਇਸ ਵੇਲੇ ਪਾਉਣੀ ਪੈ ਰਹੀ ਹੈ, ਪਾਉਣ ਦਾ ਕਾਰਨ ਕੀ ਹੈ? ਅਸੀਂ ਕਾਫੀ ਲੰਬੇ ਸਮੇਂ ਤੋਂ, ਜਦੋਂ ਤੋਂ ਕਾਨੂੰਨਾਂ ਦੇ ਵਿੱਚ ਫੇਰ ਬਦਲ ਕੀਤਾ ਜਾ ਰਿਹਾ ਸੀ, ਜਦੋਂ ਸਰਕਾਰ ਨੇ ਇਹ ਕਾਨੂੰਨ ਦੇ ਰਾਹੀਂ, ਸਰਫੇਸੀ ਐਕਟ ਦੇ ਰਾਹੀਂ ਬੈਂਕਾਂ ਨੂੰ ਸਿੱਧੇ ਰਾਈਟ ਦਿੱਤੇ ਸੀਗੇ ਕਿ ਇਹਨਾਂ ਨੂੰ ਕੋਰਟ ਕੇਸ ਕਰਨ ਦੀ ਲੋੜ ਨਹੀਂ ਹੈ, ਜਿਹੜਾ ਇਹਨਾਂ ਦਾ ਪੈਸਾ ਇਹਨਾਂ ਨੇ ਲੋਕਾਂ ਤੋਂ ਲੈਣਾ ਹੈ, ਉਹ ਸਿੱਧੇ ਉਗਰਾਹ ਸਕਦੇ ਨੇ, ਉਹਦੇ ਮਕਾਨ ਤੇ ਨੋਟਿਸ ਲਾ ਸਕਦੇ ਨੇ। ਸਿਰਫ ਉਹਨੂੰ ਡੀਸੀ ਨੂੰ ਇੱਕ ਵਾਰੀ ਦੱਸਣ ਦੀ ਲੋੜ ਹੈ ਤੇ ਡੀਸੀ ਉਹਨੂੰ ਫੋਰਸ ਦੇ ਕੇ ਲਵਾ ਦੇਗਾ। ਹੁਣ ਸਵਾਲ ਇੱਥੇ ਸਮਝਣ ਵਾਲਾ ਇਹ ਹੈ ਕਿ ਮੈਂ ਇਹ ਕਾਨੂੰਨ ਘਾੜਿਆਂ, ਕਾਨੂੰਨਾਂ ਦੀਆਂ ਸੋਧਾਂ ਕਰਨ ਵਾਲਿਆਂ ਦੇ ਉੱਤੇ ਮੇਰਾ ਸਵਾਲ ਹੈ ਕਿ ਇੱਕ ਕੇਸ ਦੇ ਵਿੱਚ ਸਾਡੇ ਸਾਹਮਣੇ ਹੋਇਆ ਹੈ ਕਿ ਕਿਸਾਨ ਦੇ ਖਿਲਾਫ ਕੇਸ ਚੱਲਿਆ, ਲਗਭਗ 3 ਲੱਖ ਦਾ ਕੇਸ ਮੰਨ ਲਓ ਚੱਲਦਾ ਹੈ। ਚੱਲਦੇ ਕੇਸ 'ਚ ਕਿਸਾਨ 90 ਕੇ 95 ਹਜ਼ਾਰ ਰੁਪਈਆ ਬੈਂਕ ਨੂੰ ਅਦਾ ਕਰ ਦਿੰਦਾ ਹੈ, ਲੇਕਿਨ ਬੈਂਕ ਵਾਲਿਆਂ ਨੇ ਕੋਈ ਲੋੜ ਨਹੀਂ ਸਮਝੀ ਉਹ 90,000 ਰੁਪਈਆ ਸ਼ੋਅ ਕਰਨ ਦੀ ਕਿ ਸਾਡੇ ਕੋਲੇ ਆ ਗਿਆ। ਤੇ ਸਾਡਾ ਕੋਰਟ ਉਹ ਜਿੰਨੀ ਅਮਾਉਂਟ ਦਾ ਕੇਸ ਕੀਤਾ ਸੀ, ਸਾਰੇ ਦੀ ਡਿਕਰੀ ਕਰ ਦਿੰਦਾ ਹੈ ਤੇ ਬੈਂਕ ਜਾ ਕੇ ਕਿਸਾਨ ਦੇ ਉੱਤੇ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਸਾਡੇ ਕੋਲੇ ਤਾਂ ਬੈਂਕ ਦੀ ਆ ਕੋਰਟ ਦੀ ਡਿਕਰੀ ਹੈ, ਅਸੀਂ ਤਾਂ ਤੁਹਾਥੋਂ ਇੰਨੇ ਲੈਣੇ ਆ ਸਮੇਤ ਇੰਟਰਸਟ 3 ਲੱਖ ਤੇ ਕੁਛ ਰੁਪਈਏ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਇੱਥੇ ਅੰਨ੍ਹੀ ਪੀਂਹਦੀ ਤੇ ਕੁੱਤੀ ਚੱਟਦੀ ਵਾਲੀ ਗੱਲ ਹੈ, ਤਾਂ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਗਰ ਸਰਫੇਸੀ ਐਕਟ ਹੈ, ਪਹਿਲੀ ਤਾਂ ਗੱਲ ਐਕਟ ਹੀ ਗਲਤ ਹੈ। ਜੇ ਕਿਸੇ ਕਿਸਾਨ ਨੇ ਜਾਂ ਕਿਸੇ ਦੁਕਾਨਦਾਰ ਨੇ, ਕਿਸੇ ਵਿਅਕਤੀ ਨੇ ਪੈਸੇ ਲਏ ਹੈ, ਤਾਂ ਉਹਨੂੰ ਘੱਟੋ ਘੱਟ ਕੋਰਟ ਦੇ ਵਿੱਚ ਆਪਦੀ ਗੱਲ ਰੱਖਣ ਦਾ ਮੌਕਾ ਮਿਲਣਾ ਚਾਹੀਦਾ। ਇਸ ਐਕਟ ਦੇ ਰਾਹੀਂ ਲੋਕਾਂ ਦਾ ਕੋਰਟ ਜਾ ਕੇ ਆਪਦਾ ਹੱਕ ਮੰਗਣ ਦਾ, ਆਪਦਾ ਪੱਖ ਰੱਖਣ ਦਾ ਉਹਨਾਂ ਕੋਲੋਂ ਰਾਈਟ ਹੀ ਖੋਹ ਲਿਆ ਗਿਆ। ਤੇ ਜੇ ਇਹ ਹੁੰਦਾ ਹੈ ਤਾਂ ਫਿਰ ਤੁਸੀਂ ਅੰਦਾਜ਼ਾ ਲਾ ਕੇ ਦੇਖਿਓ ਮੇਰੇ ਦੇਸ਼ ਦੇ ਲੋਕੋ ਕਿ ਇਹ ਸਾਡੀ ਸਰਕਾਰਾਂ ਜਾ ਕਿੱਧਰ ਨੂੰ ਰਹੀਆਂ ਨੇ। ਸਪਸ਼ਟ ਹੈ ਕਿ ਕਾਰਪੋਰੇਟ ਪੱਖ ਵੱਲ ਨੂੰ ਸਰਕਾਰਾਂ ਝੁਕੀਆਂ ਹੋਈਆਂ ਨੇ। ਤੁਹਾਡੇ ਘਰ, ਤੁਹਾਡੀਆਂ ਜ਼ਮੀਨਾਂ, ਤੁਹਾਡੀਆਂ ਪ੍ਰਾਪਰਟੀਆਂ, ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇਸ ਐਕਟ ਦੇ ਤਹਿਤ ਉਹਨਾਂ ਨੂੰ ਹੈਂਡਓਵਰ ਕਰਨ ਜਾ ਰਹੀਆਂ ਨੇ। ਇਹੋ ਜਿਹਾ ਹੀ ਕੇਸ ਇੱਕ ਅੱਜ ਅੰਮ੍ਰਿਤਸਰ ਤੋਂ ਆ ਰਿਹਾ ਹੈ। ਇੱਕ ਵਿਅਕਤੀ ਆ ਵਿਚਾਰਾ, ਗਰੀਬ ਦੁਕਾਨਦਾਰ ਹੈ, 10 ਬਾਈ 10 ਦੀ ਦੁਕਾਨ ਹੈ ਕਰਿਆਨੇ ਦੀ ਇੱਕ ਮੁਹੱਲੇ 'ਚ। ਅੰਦਾਜ਼ਾ ਲਾਓ ਮੁਹੱਲੇ ਦੀ ਦੁਕਾਨ ਦਾ ਕਿੰਨੇ ਕੁ ਇਨਕਮ ਆਉਂਦੀ ਹੋਏਗੀ। ਔਰ ਉਸ ਆਦਮੀ ਨੇ 70 ਲੱਖ ਰੁਪਈਆ ਮਜਬੂਰਨ ਕਰਜ਼ਾ ਚੱਕਿਆ। ਕਰਜ਼ਾ ਚੱਕਿਆ, ਕਰਜ਼ਾ ਮੋੜਨਾ ਚਾਹੀਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਲੇਕਿਨ ਅਗਰ ਇਹੋ ਜਿਹੇ ਐਕਟਾਂ ਦੇ ਤਹਿਤ ਅਗਲਿਆਂ ਦਾ ਘਰ ਤੇ ਹੀ ਕਬਜ਼ਾ ਕਰ ਲਿਆ ਜਾਏਗਾ, ਫਿਰ ਬਰਦਾਸ਼ਤ ਕਰਨ ਤੋਂ ਗੱਲ ਬਾਹਰ ਜਾਏਗੀ।
ਫਿਰ ਇਹ ਗੱਲ ਸਹਿਣਯੋਗ ਨਹੀਂ ਹੈ। ਉਸ ਬੰਦੇ ਦੀ ਗੱਲ ਇਹ ਆਈ ਕਿ ਸਰਫੇਸੀ ਐਕਟ ਦੇ ਤਹਿਤ ਬੈਂਕ ਦਾ ਮੈਨੇਜਰ ਡੀਸੀ ਨੂੰ ਜਾ ਕੇ ਕਹਿੰਦਾ ਹੈ ਤੇ ਡੀਸੀ ਉਹ ਬਿਨਾਂ ਕੋਈ ਨੋਟਿਸ ਦਿੱਤਿਆਂ, ਡੀਸੀ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਡੀਸੀ ਵੀ ਉਸ ਬੰਦੇ ਨੂੰ ਸੁਣੇ, ਭਾਈ ਦੱਸ, ਤੇਰੇ ਖਿਲਾਫ ਬੈਂਕ ਨੇ ਮੇਰੇ ਕੋਲੇ ਆ ਕੇ ਅਪਰੋਚ ਕੀਤੀ ਹੈ ਤੇਰਾ ਘਰ ਸੀਲ ਕਰਨ ਦੀ, ਔਰ ਉਹਦੇ ਤੇ ਕੋਈ ਕਾਰਵਾਈ ਨਹੀਂ, ਕੋਈ ਉਸ ਬੰਦੇ ਨੂੰ ਵਿਚਾਰੇ ਨੂੰ ਸੁਣਿਆ ਤੱਕ ਨਹੀਂ ਗਿਆ, ਉਹਨੂੰ ਆਵਾਜ਼ ਤੱਕ ਨਹੀਂ ਮਾਰੀ ਗਈ, ਉਹਨੂੰ ਸੰਮਣ ਤੱਕ ਨਹੀਂ ਕੀਤੇ ਗਏ। ਔਰ ਜਦੋਂ ਇਹਨਾਂ ਦੇ ਵਿਰੋਧ ਦੇ ਵਿੱਚ ਉਸ ਬੰਦੇ ਦੀ ਸਪੋਰਟ ਕਰਨ ਦੇ ਲਈ ਲੋਕ ਆਏ, ਜਥੇਬੰਦੀਆਂ ਆਈਆਂ, ਜਥੇਬੰਦੀ ਆਈ, ਤਾਂ ਉਸ ਵੇਲੇ ਉਹ ਫਿਰ ਬੈਂਕ ਇਹਨਾਂ ਦਾ ਇੱਕ ਹਾਈ ਕੋਰਟ ਲੈਵਲ ਦਾ ਇੱਕ ਹੋਰ ਇਹਨਾਂ ਦਾ ਟ੍ਰਿਬਿਊਨਲ ਹੈ ਜਿਹਨੂੰ ਡੀਆਰਟੀ ਕਹਿੰਦੇ ਨੇ, ਉਹ ਡੀਆਰਟੀ ਚਲਿਆ ਜਾਂਦਾ ਹੈ। ਭਾਈ ਜੇ ਡੀਆਰਟੀ ਹੈ, ਜੇ ਟ੍ਰਿਬਿਊਨਲ ਹੈ, ਟ੍ਰਿਬਿਊਨਲ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਦੂਜੇ ਨੂੰ ਸੁਣੋ ਤਾਂ ਸਹੀ। ਡੀਆਰਟੀ ਨੇ ਕੋਈ ਨੋਟਿਸ ਨਹੀਂ ਕੱਢਿਆ ਉਸ ਬੰਦੇ ਨੂੰ ਕਿ ਭਾਈ ਆ, ਆ ਕੇ ਆਪਦੀ ਗੱਲ ਦੱਸ, ਤੇਰੇ ਕੰਨੀਓਂ ਆਹ ਮੰਗ ਪੁੱਛ ਰਹੇ ਨੇ। ਇਹਦਾ ਮਤਲਬ ਉਹ ਬੰਦੇ ਨੇ 70 ਲੱਖ ਲਿਆ, 43.5 ਲੱਖ ਰੁਪਈਆ ਉਹ ਬੰਦਾ ਪੇ ਕਰ ਚੁੱਕਿਆ ਹੈ। ਤੇ ਸਰਫੇਸੀ ਐਕਟ ਦੇ ਅੰਦਰ ਤਾਂ ਸਿਰਫ ਇਹ ਹੁੰਦਾ ਹੁੰਦਾ ਹੈ ਕਿ ਓਨੇ ਰੁਪਈਏ ਹੀ ਗਰਾਉਣੇ ਆ ਜਿੰਨੇ ਰੁਪਈਏ ਉਹਦੇ ਫਸੇ ਆ, ਬਾਕੀ ਸਾਰੀ ਅਮਾਉਂਟ ਨਹੀਂ ਗਰਾਉਣੀ ਹੁੰਦੀ। ਔਰ ਅੱਜ ਮੈਂ ਹੈਰਾਨ ਹੈ, ਜਿਹੜਾ ਬੰਦੇ ਨੇ 70 ਲੱਖ ਲਿਆ, 43.5 ਲੱਖ ਰੁਪਈਆ ਬੰਦਾ ਪੇ ਕਰ ਚੁੱਕਿਆ ਹੈ, ਅੱਜ ਬੈਂਕ ਉਹਦੇ ਕੋਲੋਂ 1 ਕਰੋੜ ਤੇ 33 ਲੱਖ ਰੁਪਈਆ ਹੋਰ ਮੰਗ ਰਿਹਾ ਹੈ। ਅੰਦਾਜ਼ਾ ਲਾ ਕੇ ਦੇਖੋ ਦੋਸਤੋ। ਸੋ ਇਹ ਲੜਾਈ ਹੈ ਜਿਹੜੀ, ਇਹ ਸਾਨੂੰ ਸਾਰੇ ਲੋਕਾਂ ਨੂੰ ਇਕਜੁੱਟ ਹੋ ਕੇ ਲੜਨੀ ਪਏਗੀ, ਮੈਦਾਨ 'ਚ ਉਤਰਨਾ ਪਏਗਾ। ਉਸ ਵਿਚਾਰੇ ਗਰੀਬ ਦੁਕਾਨਦਾਰ ਦੇ ਨਾਲ ਸਾਡੀ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਅੰਮ੍ਰਿਤਸਰ ਦਾ ਸਾਡਾ ਜ਼ਿਲ੍ਹਾ ਪ੍ਰਧਾਨ ਆਪਣੀ ਅਗਵਾਈ 'ਚ ਉੱਥੇ ਲੜਾਈ ਲੜ ਰਿਹਾ ਹੈ। ਪ੍ਰਸ਼ਾਸਨ ਇਹਨਾਂ ਗੱਲਾਂ ਵੱਲ ਧਿਆਨ ਦੇਵੇ, ਪਿੱਛੇ ਹਟੇ। ਅਗਰ ਕਿਸੇ ਤਰ੍ਹਾਂ ਦੀ ਵੀ ਉੱਥੇ ਬੇਇਨਸਾਫੀ ਹੁੰਦੀ ਆ, ਧੱਕੇਸ਼ਾਹੀ ਹੁੰਦੀ ਆ, ਪ੍ਰਸ਼ਾਸਨ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਤਈ ਮਾਫ ਨਹੀਂ ਕੀਤਾ ਜਾਏਗਾ। ਸਾਰੇ ਪੰਜਾਬ ਨੂੰ ਭਾਵੇਂ ਸਾਨੂੰ ਇਸ ਮੁੱਦੇ ਦੇ ਉੱਤੇ ਲੜਾਉਣਾ ਪਵੇ, ਅਸੀਂ ਲੜਾਵਾਂਗੇ। ਇਹੋ ਜਿਹੇ ਐਕਟਾਂ ਦਾ ਵਿਰੋਧ ਕਰ ਰਹੇ ਹਾਂ, ਕਰਾਂਗੇ। ਇੰਨੀ ਧੱਕੇਸ਼ਾਹੀ ਨਹੀਂ ਬਰਦਾਸ਼ਤ ਕੀਤੀ ਜਾ ਸਕਦੀ। ਸੋ ਮੈਂ ਫਿਰ ਦੁਬਾਰਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਸ ਧੱਕੇਸ਼ਾਹੀ ਤੋਂ ਪਿੱਛੇ ਹਟੇ, ਵਰਨਾ ਬਦਲਦੇ ਹਾਲਾਤ, ਵਿਗੜਦੇ ਹਾਲਾਤਾਂ ਦੀ ਜ਼ਿੰਮੇਵਾਰ ਅੰਮ੍ਰਿਤਸਰ ਦਾ ਪ੍ਰਸ਼ਾਸਨ ਹੋਏਗਾ ਜੀ। ਬਹੁਤ ਬਹੁਤ ਧੰਨਵਾਦ।